ਮੈਂ ਜੀ ਹਰਦੀਪ ਸਿੰਘ, ਪਿੰਡ ਘੁੱਦਾ। ਸਾਡੇ ਪਿੰਡ ਕੋਈ ਪੰਜਾਹ ਏਕੜ ਕਣਕ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਸੜ ਗਈ ਸੀ। ਅਸੀਂ ਉਦੋਂ ਮੌਕੇ 'ਤੇ ਵੀ ਇਹ ਰੋਸ ਉਠਾਇਆ ਸੀ। ਦੋ ਦਿਨ ਉੱਥੇ ਖੇਤ ਮੌਕੇ 'ਤੇ ਅਤੇ ਇੱਕ ਦਿਨ ਥਾਣੇ ਅੱਗੇ ਅਸੀਂ ਧਰਨਾ ਲਾਇਆ ਸੀਗਾ। ਇਹ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਖੁੱਡੀਆਂ ਸਾਹਿਬ ਨੂੰ ਅਸੀਂ ਵੱਖਰੇ ਰੂਪ 'ਚ ਦੋ ਵਾਰੀ ਮਿਲ ਚੁੱਕੇ, ਉਹਨਾਂ ਨੇ ਸਾਨੂੰ ਕੋਈ ਲੜ ਨਹੀਂ ਫੜਾਇਆ। ਨਾ ਤਾਂ ਸਾਨੂੰ ਮੁਆਵਜ਼ਾ ਪੂਰਾ ਦੇਣ ਦੀ ਗੱਲ ਕੀਤੀ ਅਤੇ ਨਾ ਹੀ ਪਰਚਾ ਜਿਹੜਾ ਅਸੀਂ ਚਾਰ ਸੌ ਪੈਂਤੀ ਦੇ ਅਧੀਨ ਮੰਗ ਕਰਦੇ ਹਾਂ ਉਹ ਕਟਾਉਣ ਦੀ ਗੱਲ ਕੀਤੀ। ਇਸ ਵਾਸਤੇ ਅਸੀਂ ਸਾਰੇ ਪਾਸਿਆਂ ਤੋਂ ਨਿਰਾਸ਼ ਹੋ ਕੇ ਅਸੀਂ ਆਪਦੇ ਪਿੰਡ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਆਪਦੇ ਵਿਸ਼ਵਾਸ 'ਚ ਲਿਆ ਆਮ ਆਦਮੀ ਪਾਰਟੀ ਦੇ, ਅਤੇ ਹੁਣ ਅਸੀਂ ਉਹਨਾਂ ਦੇ ਬਾਈਕਾਟ ਦਾ ਫੈਸਲਾ ਕੀਤਾ ਅਤੇ ਪਿੰਡ 'ਚ ਨਹੀਂ ਵੜਨ ਦੇਵਾਂਗੇ। ਜਦੋਂ ਵੀ ਉਹ ਆਉਣਗੇ, ਜੇ ਉਹ ਜ਼ੋਰ ਜ਼ਰਬੀ ਕਰਨਗੇ, ਕੋਈ ਪੁਲਿਸ ਰਾਹੀਂ ਜਾਂ ਹੋਰ ਕਿਸੇ ਕਿਸਮ ਦਾ ਟਕਰਾਅ ਹੁੰਦਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ, ਨਹੀਂ ਤਾਂ ਸਾਡਾ ਜਿਹੜਾ ਨੁਕਸਾਨ ਹੈ ਉਹਦੀ ਪੂਰਤੀ ਕਰਾਈ ਜਾਵੇ, ਉਸ ਤੋਂ ਬਾਅਦ ਆਪਦਾ ਪ੍ਰਚਾਰ ਜਿਹੜਾ ਉਹ ਕਰਨ। ਹਲੇ ਵੋਟਾਂ 'ਚ ਮਹੀਨਾ ਹੋਰ ਪਿਆ, ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਨੁਕਸਾਨ ਦੀ ਪੂਰਤੀ ਆ ਜਿਹੜੀ ਉਹ ਜ਼ਿਆਦਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।